ਪਹਿਲਾਂ ਤਾਂ ਮੈਂ ਤਮਾਮ ਲੁਧਿਆਣਾ ਨਹੀਂ, ਪੰਜਾਬ ਵਾਸੀਆਂ ਨੂੰ ਮਹਾਪਰਬ ਪਰਯੂਸ਼ਣ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਕਿ ਸਾਡੇ ਜੈਨ ਪਰਵ ਆ ਜਿਹੜੇ ਚੱਲ ਰਹੇ ਆ, ਅੱਜ ਦੂਜਾ ਪਰਵ ਹੈ। ਮੈਂ ਇੱਕ ਜੈਨ ਪਰਿਵਾਰ 'ਚ ਜਨਮ ਲਿਆ, ਮੈਂ ਇੱਕ ਜੈਨ ਆ। ਮੈਂ ਇੱਕ ਸੁਪਨਾ ਦੇਖਿਆ ਕਿ ਮੈਂ ਸਾਰੇ ਲੁਧਿਆਣੇ ਨੂੰ ਜੋੜ ਕੇ ਚੱਲਾਂ, ਚਾਹੇ ਉਹ ਕਿਸੇ ਵੀ ਧਰਮ ਦੇ ਬੰਦੇ ਆ, ਚਾਹੇ ਉਹ ਕਿਸੇ ਵੀ ਪਾਰਟੀ ਦੇ ਬੰਦੇ ਆ, ਅਸੀਂ ਸਾਰੇ ਮਿਲ ਕੇ ਇੱਕ ਸੇਵਾ ਦਾ ਕੰਮ ਅਪਣਾਇਆ ਕਿ ਸਾਡੇ ਗੁਰੂ ਮਹਾਰਾਜ ਭੋਲੇ ਬਾਬਾ ਰਤਨ ਮੁਨੀ ਜੀ ਮਹਾਰਾਜ ਸਾਨੂੰ ਕਹਿ ਕੇ ਗਏ ਆ ਕਿ ਸਭ ਨੂੰ ਨਾਲ ਜੋੜ ਕੇ ਜੋ ਸੇਵਾ ਦਾ ਤਿਨਕਾ ਤਿਨਕਾ ਇਕੱਠਾ ਕਰੀਏ, ਤਾਂ ਜਿਹਦੇ ਨਾਲ ਕਿਸੇ ਵੀ ਲੋੜਵੰਦ ਦੀ ਆਪਾਂ ਸਹਾਇਤਾ ਕਰ ਪਾਏ, ਉਹਨੂੰ ਕੋਈ ਵੀ ਚੀਜ਼ ਉਹਨੂੰ ਆਪਾਂ ਜੇ ਸਾਡੀ ਇੱਕ ਵੀ ਚੀਜ਼ ਨਾਲ ਉਹਨੂੰ ਪੁੰਨ ਲੱਗ ਜਾਵੇ ਤਾਂ ਉਹ ਸਾਡਾ ਜੀਵਨ ਸਫਲ ਹੋ ਸਕਦਾ। ਤਾਂ ਇਸ ਕਰਕੇ ਅੱਜ ਦੀ ਦੂਜੇ ਦਿਨ ਦੀ ਸੇਵਾ ਅਸੀਂ ਪ੍ਰਾਚੀਨ ਗਊਸ਼ਾਲਾ 'ਚ ਰੱਖੀ ਸੀ। ਮੈਂ ਆਪਣੀ ਨੌਜਵਾਨ team new young five star club Bhole Baba Ratan Muni Yuva Sangh ਪੂਰੇ ਸਾਥੀਆਂ ਦਾ, ਤਾਂ ਇੱਥੇ ਆਏ ਹੋਏ ਮੁੱਖ ਅਤਿਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਪਣੇ ਗੁਰੂਵਰ ਸ਼੍ਰੀ ਜਤਿੰਦਰ ਮੁਨੀ ਜੀ ਮਹਾਰਾਜ ਸਾਹਿਬ ਔਰ ਪਿਊਸ਼ ਮੁਨੀ ਜੀ ਮਹਾਰਾਜ ਸਾਹਿਬ ਦੇ ਨੇਤਰਤਵ ਵਿੱਚ ਅਸੀਂ ਜੋ ਨੌਜਵਾਨਾਂ ਨੂੰ ਸੇਵਾ ਮਿਲੀ ਹੈ, ਅਸੀਂ 8 ਦਿਨ ਇਦਾਂ ਹੀ ਕਰਦੇ ਰਵਾਂਗੇ। ਜੈ ਜਿਨੇਂਦਰ, ਜੈ ਮਹਾਵੀਰ, ਜੈ।
ਜੈਨ ਸਮਾਜ ਦਾ ਜੋ 8 ਦਿਨ ਦਾ ਪਰਵ ਦਿਨ ਚੱਲ ਰਿਹਾ ਹੈ, ਮੈਂ ਸਮਝਦਾ ਬੜੀ ਸ਼ਰਧਾ ਭਾਵ ਦੇ ਨਾਲ ਜਿਹੜੇ ਜੈਨ ਸਮਾਜ ਸਾਰਾ ਪੂਰਾ ਸਮਾਜ ਬੜੀ ਸ਼ਰਧਾ ਭਾਵਨਾ ਮਨਾਉਂਦੇ ਆ। ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ ਬੋਬੀ ਜੈਨ ਜੀ, ਜਿਹੜੇ ਬਹੁਤ ਹੀ ਸਾਰੀ ਟੀਮ ਨੂੰ ਨਾਲ ਲੈ ਕੇ, ਸਾਰੇ ਸਾਥੀ ਜੀ ਸਾਰਾ ਨਾਲ ਲੈ ਕੇ ਸ਼ਰਧਾ ਭਾਵ ਦੇ ਨਾਲ ਇਸ ਦਿਨ ਨੂੰ ਮਨਾਉਣ ਵਾਸਤੇ ਪੂਰਾ ਹਫਤਾ ਚੱਲਦਾ, ਲਗਾਤਾਰ ਚੱਲਦਾ। ਅੱਜ ਦੂਸਰਾ ਦਿਨ ਹੈ। ਦੂਸਰੇ ਦਿਨ ਆ ਕੇ ਗਊ ਮਾਤਾ ਦੀ ਪ੍ਰਾਚੀਨ ਗਊਸ਼ਾਲਾ, ਜਿਹੜਾ ਕਿ ਇੱਕ ਪਵਿੱਤਰ ਸਥਾਨ ਹੈ, ਉੱਥੇ ਆ ਕੇ ਗਊ ਮਾਤਾ ਦੀ ਸੇਵਾ ਵਾਸਤੇ ਸਾਡੇ ਬਹੁਤ ਹੀ ਸਤਿਕਾਰਯੋਗ ਮਨੋਜ ਜੀ, ਜਿਹੜੇ ਬਾਸੂ ਜੀ, ਜਿਨ੍ਹਾਂ ਨੇ ਸ਼ਰਧਾ ਭਾਵ ਦੇ ਨਾਲ ਆਪਣੇ ਆਪਣੇ ਪਰਿਵਾਰ ਦੀ ਤਰਫ ਤੋਂ ਸਾਰੇ ਉਹਨਾਂ ਨੇ ਸਾਰਾ ਕੀਤਾ। ਮੈਂ ਚਾਹੁੰਦਾ ਇਹਨਾਂ ਦਾ ਇੱਕ ਮਨ ਦੀ ਭਾਵਨਾ ਹੈ, ਸ਼ਰਧਾ ਭਾਵ ਇਹ ਜੈਨ ਸਮਾਜ ਦੇ, ਕਿਉਂਕਿ ਆਪ ਸਾਰੇ ਸ਼ਰਧਾ ਭਾਵ ਵਾਲੇ ਨੇ, ਗੁਰੂ ਮਹਾਰਾਜ ਦੇ ਇਹਨਾਂ ਦਾ ਆਸ਼ੀਰਵਾਦ ਹੈ, ਭੋਲੇ ਮੁਨੀ ਬਾਬਾ ਜੀ ਦਾ, ਬਾਬਾ ਰਤਨ ਜੀ ਦਾ, ਇਹਨਾਂ ਦੇ ਸਾਰਿਆਂ ਦੇ ਪਰਿਵਾਰ ਤੇ ਆਸ਼ੀਰਵਾਦ, ਸਾਡੇ ਵੀ ਆਸ਼ੀਰਵਾਦ ਜੀ, ਉਹਨਾਂ ਆਸ਼ੀਰਵਾਦ ਲੈਂਦੇ ਰਹੇ। ਮੈਂ ਸਮਝਦਾ ਬਹੁਤ ਅੱਛਾ ਨੇਕ ਕੰਮ ਹੈ। ਸਾਰੇ ਜੈਨ ਸਮਾਜ ਨੂੰ ਬਹੁਤ ਬਹੁਤ ਵਧਾਈਆਂ ਦੇਣਾ। ਖਾਲਸਾ ਬੋਬੀ ਜੀ ਦਾ ਧੰਨਵਾਦ ਕਰਦਾ ਵੀ ਸਾਨੂੰ ਸਾਰਿਆਂ ਬੁਲਾ ਕੇ ਸਾਡੇ ਵੀ ਕਰਮ ਚੰਗੇ ਕਰਾਉਂਦਾ, ਕੋਈ ਸਾਡੇ ਹੱਥੋਂ ਵੀ ਜਿਹੜਾ ਕਿ ਇਹ ਚੰਗਾ ਕੰਮ ਸਾਡਾ ਹੋ ਜਾਂਦਾ। ਚਲੋ ਕਿਸੇ ਦੇ ਰਲ ਮਿਲ ਕੇ ਹੁੰਦਾ, ਚਾਹੇ ਖਰਚ ਇਹਨਾਂ ਨੇ ਕੀਤਾ, ਲੇਕਿਨ ਸਾਰਾ ਕਰਮ ਸਭ ਦੇ ਸਿਰ ਤੇ ਨੇ। ਲੇਕਿਨ ਸਭ ਬੋਬੀ ਦੀ ਮਿਹਰਬਾਨੀ ਦੇ ਨਾਲ ਮੈਂ ਬੋਬੀ ਨੂੰ ਬਹੁਤ ਬਹੁਤ ਵਧਾਈ ਦਿੰਦਾ। ਮੇਰੇ ਛੋਟੇ ਵੀਰ ਅਰੁਣ ਜੀ।
ਜੈਨ ਸਮਾਜ ਦੇ ਜਿਹੜੇ ਆ 8 ਦਿਨ ਦਾ ਜਿਹੜਾ ਇਹਨਾਂ ਦਾ ਪਰਬ ਚੱਲ ਰਿਹਾ, ਪਹਿਲਾਂ ਤਾਂ ਮੇਰੀ ਸਾਰੇ ਜੈਨ ਸਮਾਜ ਨੂੰ, ਮੇਰੇ ਭਾਈ ਸਾਹਿਬ ਵੱਡੇ ਖੜੇ ਮਨੋਜ ਜੈਨ ਜੀ, ਬੋਬੀ ਜੈਨ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈਆਂ। ਇਸ ਪਵਿੱਤਰ ਦਿਹਾੜੇ ਦੇ ਵਿੱਚ ਜੋ ਇਹਨਾਂ ਵੱਲੋਂ ਸੇਵਾ ਕੀਤੀ ਜਾਂਦੀ ਹੈ, ਉਹ ਸਮਾਜ ਲਈ ਇੱਕ ਬਹੁਤ ਵੱਡਾ ਸੰਦੇਸ਼ ਹੈ ਕਿ ਆਪਾਂ ਸਮਾਜ ਲਈ ਕੀ ਕਰ ਸਕਦੇ ਹਾਂ। ਇਹ ਗੁਰੂਆਂ ਦੇ ਜਿਹੜੇ ਇਹਨਾਂ ਨੂੰ ਸੰਦੇਸ਼ ਦਿੱਤੇ ਨੇ, ਉਹਨਾਂ ਵਿੱਚ ਸਮਾਜ ਦੀ ਸੇਵਾ ਕਰ ਰਹੇ, ਉਹਨਾਂ ਦੇ ਕਹੇ ਅਨੁਸਾਰ ਚੱਲ ਰਹੇ ਨੇ। ਇਹ ਬਹੁਤ ਵੱਡੀ ਗੱਲ ਹੈ ਗੁਰੂ ਦੀ ਗੱਲ ਨੂੰ ਮੰਨਣਾ।
ਗੁਰੂ ਨੂੰ ਮੰਨਣਾ ਤੇ ਗੁਰੂ ਦੀ ਗੱਲ ਨੂੰ ਮੰਨਣਾ ਬੜਾ ਫਰਕ ਹੁੰਦਾ ਹੈ। ਇਹ ਲੋਕ ਆਪਣੇ ਗੁਰੂ ਜੀ ਦੀ ਗੱਲ ਨੂੰ ਮੰਨ ਕੇ ਐਡੀ ਵੱਡੀ ਸੇਵਾ ਕਰ ਰਹੇ ਨੇ, ਲੋਕਾਂ ਦੀ ਸੇਵਾ ਕਰ ਰਹੇ ਨੇ। ਅਸੀਂ ਗੁਰੂ ਮਹਾਰਾਜ ਅੱਗੇ ਜੈਨ ਸਮਾਜ ਦੇ ਜਿੰਨੇ ਵੀ ਗੁਰੂ ਮਹਾਰਾਜ ਨੇ, ਰਤਨਪੁਰੀ ਜੀ ਮਹਾਰਾਜ, ਜਿਹੜੇ ਹੋਰ ਸਾਰੇ ਜੈਨ ਸਮਾਜ ਦੇ ਜਿੰਨੇ ਵੀ ਗੁਰੂ ਮਹਾਰਾਜ ਅੱਗੇ ਇਹ ਉਹਨਾਂ ਦੇ ਚਰਨਾਂ 'ਚ ਪ੍ਰਾਰਥਨਾ ਕਰਦੇ ਹਾਂ ਕਿ ਇਹਨਾਂ ਦੇ ਸਾਰਿਆਂ ਤੇ ਆਪਣਾ ਆਸ਼ੀਰਵਾਦ ਬਣਾ ਕੇ ਰੱਖਣ ਤਾਂ ਕਿ ਇਹ ਸਮਾਜ ਦੀ ਤੇ ਇਹ ਲੋਕਾਂ ਦੀ ਸੇਵਾ ਕਰ ਸਕਣ। ਮੈਂ ਆਪਣੇ ਵੱਲੋਂ, ਆਪਣੇ ਸਾਰੇ ਆਪਣੀ ਕਾਂਗਰਸ ਪਾਰਟੀ ਵੱਲੋਂ, ਸ਼ਾਮ ਸਿੰਘ ਮਲਹੋਤਰਾ ਜੀ ਵੱਲੋਂ ਸਾਰੇ ਜੈਨ ਸਮਾਜ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜੈ ਜੈਨੇਂਦਰ।
ਜਿਹੜੇ ਪਰਮਾਤਮਾ ਹੈਗੇ ਨੇ ਭਗਵਾਨ ਮਹਾਵੀਰ ਸਵਾਮੀ ਜੀ, ਉਹਨਾਂ ਦਾ ਹਮੇਸ਼ਾ ਸਿਧਾਂਤ ਰਿਹਾ ਜੀਣਾ, ਜੀਓ ਔਰ ਜੀਨੇ ਦੋ। ਸਿਰ ਉਸ ਸਿਧਾਂਤ ਨੂੰ ਫੋਲੋ ਕਰਦੇ ਹੋਏ ਬੋਬੀ ਨੇ ਜਿਹੜੇ ਅੱਜ ਕੱਲ੍ਹ ਸਾਡੇ ਜੈਨ ਧਰਮ ਦੇ ਪਰਬ ਪਰਯੂਸ਼ਣ ਚੱਲ ਰਹੇ ਨੇ ਤੇ ਦੂਸਰੇ ਪਰਯੂਸ਼ਣ ਵਾਲੇ ਦਿਨ ਅੱਜ ਪ੍ਰਾਚੀਨ ਗਊਸ਼ਾਲਾ ਦੇ ਵਿੱਚ ਇਹ ਗਊਆਂ ਦੀ ਸੇਵਾ ਦਾ ਪ੍ਰਬੰਧ ਰੱਖਿਆ ਹੈ। ਤੇ ਉਹਦੇ ਇਲਾਵਾ ਜਿਹੜੇ 8 ਦਿਨ ਹੈਗੇ ਨੇ, 8 ਦੇ 8 ਦਿਨ ਕਿਸੇ ਨਾ ਕਿਸੇ ਜਗ੍ਹਾ ਧਾਰਮਿਕ ਕਾਰਿਆ ਕਰ ਰਹੇ ਨੇ ਤੇ ਇਹਨਾਂ ਦੀ ਬਹੁਤ ਬਹੁਤ ਜ਼ਿਆਦਾ ਅਨੁਮੋਦਨਾ ਹੈਗੀ ਹੈ। ਤੇ ਪਰਮ ਪਿਤਾ ਪਰਮੇਸ਼ਵਰ ਤੋਂ ਇਹੋ ਪ੍ਰਾਰਥਨਾ ਹੈਗੀ ਹੈ ਕਿ ਇਹਨਾਂ ਨੂੰ ਉਨੀ ਹੋਰ ਸ਼ਕਤੀ ਦੇਵੇ ਕਿ ਜਿਹੜੇ ਆਪਣੇ ਸਮਾਜ ਸੇਵਾ ਦੇ ਕੰਮਾਂ 'ਚ ਉਹਨਾਂ ਵੱਧ ਚੜ੍ਹ ਕੇ ਹਿੱਸਾ ਲੈ ਸਕਣ। ਬਾਕੀ ਸਾਰਿਆਂ ਨੂੰ ਪਰਬ ਪਰਯੂਸ਼ਣ ਦੀ ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਤਾਂ ਸਾਰੇ ਹੀ ਜੈਨ ਸਮਾਜ ਨੂੰ, ਜੋ ਕਿ ਇਹਨਾਂ ਦਾ ਪਰਬ ਪੁਰਬ ਚੱਲ ਰਿਹਾ 8 ਦਿਨਾਂ ਦਾ, ਉਹਦੇ ਵਿੱਚ ਅੱਜ ਲਗਾਤਾਰ 8 ਦਿਨ ਇਹਨਾਂ ਨੇ, ਜੋ ਕਿ ਮੈਂ ਸੋਚ ਕੇ ਵੀ ਜਾਂ ਦੇਖ ਕੇ ਵੀ ਬੜੀ ਖੁਸ਼ੀ ਹੁੰਦੀ ਹੈ ਕਿ ਜੋ ਜੈਨ ਸਮਾਜ ਮੈਨੂੰ ਲੱਗਦਾ ਸਮਾਜ ਵਾਸਤੇ ਕਰ ਰਿਹਾ ਵਾ, ਮੈਨੂੰ ਲੱਗਦਾ ਕੋਈ ਹੋਰ ਨਹੀਂ ਕਰ ਰਿਹਾ, ਤੇ ਬੜੀ ਖੁਸ਼ੀ ਹੁੰਦੀ ਹੈ। ਬੋਬੀ ਜੈਨ ਜੀ ਸਾਨੂੰ ਸਾਰਿਆਂ ਨੂੰ ਨਾਲ ਲੈ ਕੇ ਇਸ ਪੁਰਬ ਨੂੰ ਮਨਾਉਣ ਵਾਸਤੇ ਅੱਜ ਦੂਜੇ ਦਿਨ ਅਸੀਂ ਪ੍ਰਾਚੀਨ ਗਊਸ਼ਾਲਾ ਦੇ ਵਿੱਚ ਗਊ ਮਾਤਾ ਦੀ ਸੇਵਾ ਕਰਨ ਵਾਸਤੇ ਆਏ ਹਾਂ। ਕੱਲ੍ਹ ਵੀ ਮੈਂ ਦੇਖਿਆ ਸੀ ਇਹਨਾਂ ਨੂੰ, ਕੱਲ੍ਹ ਬ੍ਰਹਮਪੁਰੀ ਸਕੂਲ ਦੇ ਵਿੱਚ ਜਾ ਕੇ ਇਹਨਾਂ ਨੇ ਬੱਚਿਆਂ ਨੂੰ ਕਿਤੇ ਪਾਠ ਸਮੱਗਰੀ ਦਿੱਤੀ, ਉੱਥੇ ਬੈਗ ਵੰਡੇ ਨੇ। ਤੇ ਕੱਲ੍ਹ ਵੀ ਤੀਜੇ ਦਿਨ ਵੀ ਬੋਬੀ ਜੀ ਨੇ ਦੱਸਣ ਅਨੁਸਾਰ ਕਿ ਕੱਲ੍ਹ ਵੀ ਕੁਸ਼ਟ ਆਸ਼ਰਮ ਜਾ ਕੇ ਜਿੱਥੇ ਉੱਥੇ ਲੋੜਵੰਦ ਆਪਣੇ ਬੈਠੇ ਨੇ, ਉਹਨਾਂ ਨੂੰ ਸਾਰਾ ਰਾਸ਼ਨ ਸਮੱਗਰੀ ਜਾਂ ਹੋਰ ਵੀ ਪਦਾਰਥ ਉਹਨਾਂ ਨੂੰ ਦਿੱਤੇ ਜਾਣਗੇ। ਜਿੱਥੇ ਮੈਂ ਪੂਰੇ ਜੈਨ ਸਮਾਜ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਹੀ ਇਹਨਾਂ ਜਿਹੜੇ ਆਪਣੇ ਬਾਬਾ ਰਤਨ ਮੁਨੀ ਜੀ ਜਾਂ ਭਗਵਾਨ ਮਹਾਂਵੀਰ ਜੀ ਦੇ ਜਿਹੜੇ ਉਹਨਾਂ ਦੇ ਉਪਦੇਸ਼ਾਂ ਤੇ ਚੱਲ ਰਹੇ ਨੇ। ਮੈਂ ਸਮਝਦਾ ਕਿ ਆਪਣੇ ਗੁਰੂਆਂ, ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ, ਤੇ ਗੁਰੂ ਦੀ ਜਿਹੜੀ ਸਿੱਖਿਆ ਲੈ ਕੇ ਆਪਾਂ ਚੱਲਦੇ ਹਾਂ, ਉਹੀ ਆਪਣਾ ਅਸਲੀ ਜੀਵਨ ਹੈ। ਸਾਰਿਆਂ ਨੂੰ ਆਪਣੇ ਗੁਰੂਆਂ ਦੀ ਸਿੱਖਿਆ ਤੇ ਚੱਲਣਾ ਚਾਹੀਦਾ ਤਾਂ ਕਿ ਆਪਾਂ ਸਮਾਜ ਦੇ ਵਿੱਚ ਨੇਕ ਕੰਮ ਕਰ ਸਕੀਏ ਤੇ ਕਿਸੇ ਦੀ ਅਸੀਸਾਂ ਲੈ ਸਕੀਏ। ਮੈਂ ਇੱਕ ਵਾਰੀ ਫਿਰ ਪੂਰੇ ਨਿਊ ਯੰਗ ਫਾਈਵ ਸਟਾਰ ਕਲੱਬ ਬੋਬੀ ਭਾਜੀ ਦਾ, ਸਮੁੱਚੀ ਟੀਮ ਦਾ ਜਿੱਥੇ ਇਹਨਾਂ ਨੂੰ ਵਧਾਈ ਦਿੰਦਾ, ਉੱਥੇ ਹੀ ਧੰਨਵਾਦ ਕਰਦਾ ਆਪਣੇ ਵਾਰਡ ਵੱਲੋਂ, ਵਾਰਡ ਨੰਬਰ 83 ਵੱਲੋਂ ਤੇ ਆਪਣੇ ਹਲਕਾ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ ਵੱਲੋਂ ਇਹਨਾਂ ਨੂੰ, ਪੂਰੇ ਜੈਨ ਸਮਾਜ ਨੂੰ ਇਸ ਪਰਬ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਵਾਂ। ਇਸੇ ਤਰ੍ਹਾਂ ਸਾਨੂੰ ਨਾਲ ਲੈ ਕੇ ਸਾਨੂੰ ਵੀ ਇਹਨਾਂ ਨੇ ਅੱਜ ਗਊ ਮਾਤਾ ਦਾ ਆਸ਼ੀਰਵਾਦ ਦਵਾਇਆ ਵਾ। ਆਸ ਕਰਦੇ ਹਾਂ ਅੱਗੇ ਵੀ ਬੋਬੀ ਭਾਜੀ ਹਮੇਸ਼ਾ ਹੀ ਆਪਣੇ ਛੋਟੇ ਨਿਮਾਣੇ ਭਰਾ ਨੂੰ ਯਾਦ ਕਰਦੇ ਨੇ ਹਮੇਸ਼ਾ ਹੀ। ਅਸੀਂ ਵੀ ਆਪਣੇ ਵੱਲੋਂ ਇਹਨਾਂ ਨਾਲ ਤਨ ਮਨ ਧਨ ਨਾਲ ਹਮੇਸ਼ਾ ਇਹਨਾਂ ਨਾਲ ਖੜ੍ਹੇ ਹਾਂ। ਇੱਕ ਵਾਰੀ ਫੇਰ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ। ਜੈ ਜਿਤੇਂਦਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।